ਇੱਕ ਵੀ ਬੂੰਦ ਪਾਣੀ ਸਾਡੇ ਕੋਲ ਫਾਲਤੂ ਨਹੀਂ ਹੈਗਾ। ਸਾਡੇ ਤੋਂ ਇਹ ਉਮੀਦ ਨਾ ਕਰਿਓ ਕਿ ਅਸੀਂ ਕੋਈ ਬੂੰਦ ਪਾਣੀ ਦੀ ਜਿਹੜੀ ਆ ਉਹ ਇੱਧਰ ਉੱਧਰ ਹੋਣ ਦੇਵਾਂਗੇ।
ਐ ਨਹੀਂ ਹੈ ਕਿ ਦਰਿਆ ਪੰਜਾਬ ਤੋਂ ਟੱਪਦੇ ਆ ਤੇ ਨੇਪਾਲ ਵਾਲੇ ਕਹਿਣਗੇ ਸਾਨੂੰ ਭੇਜ ਦਿਓ ਉੱਥੇ ਪਾਣੀ, ਨਹੀਂ ਹੋ ਸਕਦਾ।
ਤੁਸੀਂ ਹੈਰਾਨ ਹੋਵੋਗੇ ਕਿ ਪੰਜਾਬ ਦਾ ਪਾਣੀ ਰਿਪੇਰੀਅਨ ਕਾਨੂੰਨ ਦੀ ਉਲੰਘਣਾ ਕਰਕੇ 1 ਮਿੰਟ ਦੇ ਵਿੱਚ 3 ਕਰੋੜ ਦਾ ਪੰਜਾਬ ਦਾ ਪਾਣੀ ਹੋਰਾਂ ਸਟੇਟਾਂ ਨੂੰ ਦਿੱਤਾ ਜਾ ਰਿਹਾ।
ਤੁਹਾਡੇ ਸਾਹਮਣੇ ਪਾਣੀਆਂ ਦੀ ਗੱਲ ਹੈ, ਅਗਲੇ ਤੇ ਹੌਲੀ ਹੌਲੀ ਸਟੈਪ ਬਾਈ ਸਟੈਪ ਤੁਰਦੇ ਆਉਂਦੇ ਆ, ਅੱਗੇ ਵਧਦੇ ਆਉਂਦੇ ਆ ਕਿ ਜੇ ਜਾਗਦੇ ਹੋਣਗੇ ਤੇ ਰੌਲਾ ਪਾਉਣਗੇ, ਸੁੱਤੇ ਹੋਣਗੇ ਤੇ ਨੱਪ ਕੇ ਲੈ ਜਾਵਾਂਗੇ।
ਸਾਰਾ ਪੰਜਾਬ ਲਾਲ ਹੋਇਆ ਪਿਆ। ਸੋ ਇਸ ਹਾਲਾਤ ਦੇ ਮੱਦੇਨਜ਼ਰ ਕਿਉਂ ਨਹੀਂ ਇਹਨਾਂ ਸਮਝੌਤਿਆਂ ਦੇ ਉੱਪਰ ਪੁਨਰ ਵਿਚਾਰ ਹੋਣਾ ਚਾਹੀਦਾ?
ਕੀ ਪੰਜਾਬ ਦੇ ਪਾਣੀਆਂ ਤੇ ਹਰਿਆਣਾ ਜਾਂ ਫਿਰ ਹੋਰਨਾਂ ਸੂਬਿਆਂ ਦਾ ਵਾਕਈ ਹੀ ਕੋਈ ਹੱਕ ਹੈ?
ਪੰਜਾਬ ਦੇ ਪਾਣੀਆਂ ਦੀ ਕਹਾਣੀ ਇੱਕ ਧੋਖੇ ਦੀ ਕਹਾਣੀ ਹੈ, ਜਿਸ ਦੀਆਂ ਜੜ੍ਹਾਂ 1947 'ਚ ਆਜ਼ਾਦੀ ਤੋਂ ਹੀ ਚੜ੍ਹਦੇ ਪੰਜਾਬ ਦੇ ਸੀਨੇ ਤੇ ਕੁੰਡਲ ਮਾਰ ਕੇ ਸਾਹ ਘੁੱਟ ਰਹੀਆਂ ਸਨ। ਜਦ ਗੋਰੇ ਤਿੱਤਰ ਹੋਏ ਤਾਂ ਉਹਨਾਂ ਹੀ ਸਮਿਆਂ 'ਚ ਹੋਈ ਇੰਡਸ ਵਾਟਰ ਟ੍ਰੀਟੀ 'ਚ ਪੰਜਾਬ ਦੇ ਹਿੱਸੇ ਆਏ ਤਿੰਨ ਦਰਿਆ, ਰਾਵੀ, ਬਿਆਸ, ਸਤਲੁਜ। ਰਾਵੀ, ਬਿਆਸ, ਸਤਲੁਜ ਦਾ 80% ਪਾਣੀ ਪਾਕਿਸਤਾਨ ਨੂੰ ਦੇ ਦਿੱਤਾ ਗਿਆ, ਸਾਨੂੰ ਸਿਰਫ ਮਿਲਿਆ 20%। ਪਰ ਉਦੋਂ ਦੇ ਲੀਡਰਾਂ ਨੇ ਸਾਨੂੰ ਮਿੱਠੀ ਗੋਲੀ ਦੇ ਦਿੱਤੀ ਕਿ ਇਹ ਕਾਫੀ ਹੋਊ, ਸਰ ਜੂ ਤੁਹਾਡਾ ਇਹਦੇ ਨਾਲ। ਅਸੀਂ ਮੰਨ ਵੀ ਲਿਆ, ਪਰ ਇਹ ਗਲਤੀ ਸਾਡੀ ਜ਼ਿੰਦਗੀ ਦੀ ਸਭ ਤੋਂ ਵੱਡੀ ਭੁੱਲ ਸਾਬਤ ਹੋਈ। ਫਿਰ 1966 'ਚ ਪੰਜਾਬ ਦੀ ਵੰਡ ਹੋਈ, ਹਰਿਆਣਾ ਅਤੇ ਹਿਮਾਚਲ ਪ੍ਰਦੇਸ਼ ਵੱਖਰੇ ਰਾਜ ਬਣ ਗਏ। ਇਸ ਤੋਂ ਬਾਅਦ ਦਿੱਲੀ ਵਾਲਿਆਂ ਨੇ ਸੋਚਿਆ ਕਿ ਹੁਣ ਪਾਣੀ ਦੀ ਵੰਡ ਵੀ ਕਰ ਲਈਏ। 24 ਮਾਰਚ 1976 ਦੀ ਰਾਤ ਨੂੰ ਕੇਂਦਰੀ ਸਰਕਾਰ ਨੇ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਦੇ ਸੈਕਸ਼ਨ 78 ਅਧੀਨ ਇੱਕ ਆਰਡਰ ਕੱਢਿਆ। ਬਿਨਾਂ ਪੰਜਾਬ ਦੀ ਵਿਧਾਨ ਸਭਾ ਦੀ ਮਨਜ਼ੂਰੀ, ਬਿਨਾਂ ਕਿਸੇ ਚਰਚਾ ਦੇ ਸਾਡੇ ਦਰਿਆਵਾਂ ਦਾ ਪਾਣੀ ਹਰਿਆਣਾ, ਦਿੱਲੀ ਅਤੇ ਰਾਜਸਥਾਨ ਨੂੰ ਵੰਡ ਦਿੱਤਾ ਗਿਆ। ਹਰਿਆਣਾ ਨੂੰ ਸਾਡੇ ਬਰਾਬਰ 3.5 MAF, ਜਿਹਦਾ ਮਤਲਬ ਮਿਲੀਅਨ ਏਕੜ ਫੀਟ ਹੁੰਦਾ ਹੈ, ਪਾਣੀ ਮਿਲਿਆ। ਦਿੱਲੀ ਨੂੰ 0.2 MAF। ਇਹ ਸਭ ਤੋਂ ਵੱਡੀ ਧੋਖੇਬਾਜ਼ੀ ਸੀ, ਕਿਉਂਕਿ ਅੰਤਰਰਾਸ਼ਟਰੀ ਕਾਨੂੰਨ ਮੁਤਾਬਕ ਸਿਰਫ ਉਹੀ ਰਾਜ ਪਾਣੀ ਦਾ ਹੱਕਦਾਰ ਹੁੰਦਾ ਹੈ ਜਿਸ ਦੇ ਵਿਚਕਾਰੋਂ ਦੀ ਦਰਿਆ ਵਹਿੰਦਾ ਹੋਵੇ। ਹਰਿਆਣਾ ਦੇ ਵਿੱਚੋਂ ਕੀ, ਉਹ ਤਾਂ ਕਿਸੇ ਵੀ ਦਰਿਆ ਦੇ ਕੰਢੇ ਵੀ ਨਹੀਂ ਸੀ, ਫਿਰ ਵੀ ਉਸ ਨੂੰ ਪਾਣੀ ਦੇਣ ਦਾ ਫੈਸਲਾ ਕੀਤਾ ਗਿਆ। 2024 ਵਿੱਚ ਤਾਂ ਹੋਰ ਜੱਗੋ ਤੇਰਵੀਂ ਹੋਣ ਲੱਗੀ ਸੀ, ਜਦੋਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਜੋ ਕੇਂਦਰ ਦੇ ਅਧੀਨ ਹੈ, ਨੇ ਫੈਸਲਾ ਸੁਣਾਇਆ ਕਿ ਹਰਿਆਣਾ ਨੂੰ 4500 ਕਿਊਸਕ ਵਾਧੂ ਪਾਣੀ ਦਿੱਤਾ ਜਾਵੇਗਾ। ਆਪਦੇ ਹਿੱਸੇ ਦਾ ਪਾਣੀ ਤਾਂ ਪਹਿਲਾਂ ਹੀ ਹਰਿਆਣਾ ਲੈ ਚੁੱਕਾ ਸੀਗਾ।
ਭਾਖੜਾ ਬਿਆਸ ਮੈਨੇਜਮੈਂਟ ਬੋਰਡ ਰਾਹੀਂ ਉਹ ਦਬਾਅ ਬਣਾਇਆ ਜਾ ਰਿਹਾ ਹੈ ਕਿ ਤੁਸੀਂ ਹਰਿਆਣਾ ਨੂੰ ਪਾਣੀ ਦਿਓ, ਹੋਰ ਪਾਣੀ ਦਿਓ, ਵਾਧੂ ਪਾਣੀ, ਜਦ ਕਿ ਹਰਿਆਣਾ ਜਿਹੜਾ ਉਹ ਆਪਣਾ ਪਾਣੀ ਹਿੱਸੇ ਦਾ ਸਾਰਾ ਵਰਤ ਚੁੱਕਾ।
ਤੇ ਪੰਜਾਬ ਵਿਧਾਨ ਸਭਾ ਇਸ ਤੋਂ ਗੁੱਸੇ ਹੋ ਗਈ। ਸਾਰੇ ਦਲਾਂ ਨੇ ਇੱਕ ਸੁਰ 'ਚ ਮਤਾ ਪਾਸ ਕੀਤਾ ਕਿ ਹਰਿਆਣਾ ਨੂੰ ਇੱਕ ਬੂੰਦ ਵੀ ਪਾਣੀ ਨਹੀਂ ਦਿੱਤਾ ਜਾਵੇਗਾ। ਪੰਜਾਬ ਪੁਲਿਸ ਨੂੰ ਨਹਿਰਾਂ ਤੇ ਤੈਨਾਤ ਕੀਤਾ ਗਿਆ। ਬਿਆਸ ਮੈਨੇਜਮੈਂਟ ਬੋਰਡ ਦੇ ਅਧਿਕਾਰੀਆਂ ਨੂੰ ਰੋਕਿਆ ਗਿਆ। ਇਹ ਉਹ ਵੇਲਾ ਸੀ ਜਦੋਂ ਪੰਜਾਬ ਨੇ ਆਖਰਕਾਰ ਆਪਣੇ ਹੱਕਾਂ ਲਈ ਖੜ੍ਹੇ ਹੋਣ ਦਾ ਫੈਸਲਾ ਕੀਤਾ।
ਨਹਿਰਾਂ ਰਾਹੀਂ ਸਾਡਾ ਪਾਣੀ ਹਰਿਆਣਾ ਅਤੇ ਰਾਜਸਥਾਨ ਵੱਲ ਵਹਿਣ ਲੱਗਿਆ, ਪਰ ਸਾਡੇ ਆਪਣੇ ਖੂਹ ਸੁੱਕਣ ਲੱਗੇ। ਕਿਸਾਨ ਮਜਬੂਰ ਹੋਏ, ਉਹਨਾਂ ਨੂੰ ਡੂੰਘੇ ਟਿਊਬਵੈੱਲ ਲਾਉਣੇ ਪਏ। ਪਹਿਲਾਂ 100 ਫੁੱਟ, ਫਿਰ 200 ਫੁੱਟ, ਫਿਰ 500 ਫੁੱਟ ਅਤੇ ਹੁਣ ਤਾਂ ਮਾਲਵੇ ਦੇ ਇਲਾਕਿਆਂ 'ਚ 700 ਤੋਂ 1000 ਫੁੱਟ ਡੂੰਘੇ ਟਿਊਬਵੈੱਲ ਲਗਾਏ ਜਾ ਰਹੇ ਨੇ। ਪੰਜਾਬ ਦੇ 138 ਬਲਾਕਾਂ 'ਚੋਂ 110 ਬਲਾਕ ਓਵਰਡਰਾਫਟ ਜ਼ੋਨ ਬਣ ਚੁੱਕੇ ਨੇ। ਮਤਲਬ ਇੱਥੇ ਜ਼ਮੀਨ ਹੇਠਲਾ ਪਾਣੀ ਖਤਮ ਹੋਣ ਦੇ ਕੰਢੇ ਪਹੁੰਚ ਗਿਆ ਹੈ। ਹਰ ਸਾਲ ਪਾਣੀ ਦਾ ਪੱਧਰ ਅੱਧਾ ਮੀਟਰ ਤੋਂ 1 ਮੀਟਰ ਡੂੰਘਾ ਹੋ ਰਿਹਾ, ਜਿਸ ਦਾ ਮਤਲਬ ਹੈ ਕਿ ਅਗਲੇ 20-25 ਸਾਲ 'ਚ ਪੰਜਾਬ ਦਾ ਜ਼ਮੀਨੀ ਪਾਣੀ ਪੂਰਾ ਖਤਮ ਹੋ। ਇਸ ਨਾਲੋਂ ਵੀ ਭੈੜੀ ਗੱਲ ਇਹ ਹੋਈ ਕਿ ਸਰਕਾਰ ਨੇ ਕਿਸਾਨਾਂ ਨੂੰ ਝੋਨਾ ਲਾਉਣ ਲਈ ਹੱਲਾਸ਼ੇਰੀ ਦਿੱਤੀ ਤੇ ਨਾਲ ਬਿਜਲੀ ਸਸਤੀ ਦਿੱਤੀ, MSP ਤੇ ਖਰੀਦ ਦਾ ਵਾਅਦਾ ਕੀਤਾ, ਪਰ ਝੋਨਾ ਇੱਕ ਪਾਣੀ ਦੀ ਪਿਆਸੀ ਫਸਲ ਹੈ। ਇੱਕ ਕਿੱਲੇ ਝੋਨਾ ਪੈਦਾ ਕਰਨ ਲਈ 5000 ਲੀਟਰ ਪਾਣੀ ਲੱਗਦਾ। ਕਿਸਾਨ ਮਜ਼ਦੂਰੀ ਵਿੱਚ ਝੋਨਾ ਲਾਉਂਦੇ ਰਹੇ, ਸਪਰੇਆਂ ਕਰਦੇ ਰਹੇ ਤੇ ਨਤੀਜਾ ਇਹ ਨਿਕਲਿਆ ਕਿ ਜ਼ਮੀਨੀ ਪਾਣੀ ਵਿੱਚ ਯੂਰੇਨੀਅਮ, ਨਾਈਟ੍ਰੇਟ, ਆਰਸੈਨਿਕ ਵਰਗੇ ਖਤਰਨਾਕ ਤੱਤਾਂ ਦਾ ਵਾਧਾ ਹੋਇਆ। ਬਠਿੰਡਾ, ਮਾਨਸਾ, ਮੁਕਤਸਰ, ਫਰੀਦਕੋਟ, ਫਿਰੋਜ਼ਪੁਰ ਦੇ ਇਲਾਕਿਆਂ 'ਚ 90% ਪਾਣੀ ਪੀਣ ਲਾਇਕ ਨਹੀਂ ਰਿਹਾ। ਇੱਥੋਂ ਦੇ ਲੋਕ ਕੈਂਸਰ, kidney fail, liver cirrhosis ਵਰਗੀਆਂ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਨੇ। ਪਿੰਡਾਂ 'ਚ ਕੈਂਸਰ ਦੇ ਮਾਮਲੇ ਰਾਸ਼ਟਰੀ ਔਸਤ ਤੋਂ 5 ਗੁਣਾ ਵੱਧ ਨੇ। ਇਸ ਲਈ ਕੈਂਸਰ ਟ੍ਰੇਨਾਂ ਚਲਾਈਆਂ ਜਾ ਰਹੀਆਂ ਨੇ, ਜੋ ਮਰੀਜ਼ਾਂ ਨੂੰ ਬਠਿੰਡਾ ਤੋਂ ਬੀਕਾਨੇਰ ਲੈ ਕੇ ਜਾਂਦੀਆਂ ਨੇ। ਹੁਣ ਤਾਂ ਮੰਜ਼ਰ ਇਹ ਹੈ ਕਿ ਕਿਸਾਨ 700 ਹਜ਼ਾਰ ਫੁੱਟ ਡੂੰਘੇ ਟਿਊਬਵੈੱਲ ਲਗਾ ਕੇ ਕਰਜ਼ੇ 'ਚ ਦੱਬੇ ਜਾ ਰਹੇ ਨੇ। ਖੇਤੀ ਲਾਗਤ ਇੰਨੀ ਵੱਧ ਗਈ ਹੈ ਕਿ ਇੱਕ ਗਰੀਬ ਕਿਸਾਨ ਕਰਜ਼ੇ ਦੀ ਮਾਰ ਹੇਠ ਆ ਕੇ ਆਤਮ ਹੱਤਿਆ ਦੇ ਰਾਹ ਤੇ ਤੁਰ ਪੈਂਦਾ ਹੈ। ਪਿੰਡਾਂ 'ਚ ਪਾਣੀ ਦੇ ਜ਼ਹਿਰ ਨੇ ਲੋਕਾਂ ਦੀ ਜ਼ਿੰਦਗੀ ਨਰਕ ਬਣਾ ਦਿੱਤੀ ਹੈ। ਲੋੜ ਹੈ ਲੋਕਾਂ ਨੂੰ ਜਾਗਰੂਕ ਤੇ ਸਰਕਾਰ ਨੂੰ ਕੋਈ ਠੋਸ ਕਦਮ ਚੁੱਕਣ ਦੀ। ਜੇਕਰ ਹੁਣ ਵੀ ਪਾਣੀ ਦੀ ਅਹਿਮੀਅਤ ਨਾ ਸਮਝੇ ਤਾਂ ਅਗਲੇ 10-15 ਸਾਲਾਂ 'ਚ ਪੰਜਾਬ ਇੱਕ ਰੇਗਿਸਤਾਨ ਬਣ ਜਾਊ। ਕੁਝ ਲੋਕ ਹੱਲ ਦੱਸਦੇ ਨੇ, ਜਿਵੇਂ ਰਿਪੇਰੀਅਨ ਕਾਨੂੰਨ ਲਾਗੂ ਕਰੋ, ਝੋਨੇ ਦੀ ਥਾਂ ਤੇ ਮੱਕੀ, ਦਾਲਾਂ ਨੂੰ MSP ਤੇ ਖਰੀਦੋ, ਨਹਿਰਾਂ ਦੀ ਮੁਰੰਮਤ ਕਰੋ, ਪਾਣੀ ਫਿਲਟਰ ਪਲਾਂਟ ਲਗਾਓ। ਪਰ ਸਵਾਲ ਇਹ ਹੈ ਕਿ ਕੀ ਦਿੱਲੀ ਸਾਡੀ ਸੁਣੇਗੀ? ਕੀ ਅਸੀਂ ਆਪਣੀ ਧਰਤੀ ਨੂੰ ਬਚਾ ਪਾਵਾਂਗੇ? ਇਹ ਲੜਾਈ ਸਿਰਫ ਪਾਣੀ ਦੀ ਲੜਾਈ ਨਹੀਂ ਹੈ, ਸਗੋਂ ਸਾਡੇ ਵਜੂਦ ਦੀ ਲੜਾਈ ਹੈ। ਜੇਕਰ ਅਸੀਂ ਹੁਣ ਨਾ ਜਾਗੇ ਤਾਂ ਆਉਣ ਵਾਲੀ ਪੀੜ੍ਹੀ ਸਾਨੂੰ ਕਦੇ ਵੀ ਮਾਫ ਨਹੀਂ ਕਰੇਗੀ। ਮਿਲਦੇ ਹਾਂ, ਰੱਬ ਰਾਖਾ।